ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਮੈਂ ਨੀ ਲਾਈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਆਪਣਾ ਸੀਸ ਝੁਕਾਉਣਾ। ਹਫ਼ਤਾ ਸ਼ਹੀਦੀ ਏ ਜੀ, ਬਸ ਸੁਣਨੇ ਰਾਗੀ ਢਾਡੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਪੰਜ ਤੇ ਸੱਤ ਸੀ ਉਮਰ ਲਾਲਾਂ ਦੀ, ਯੋਧੇ ਛੋਟੇ ਛੋਟੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਗੁਜਰੀ ਮਾਂ ਦੇ ਪੋਤੇ। ਇਹਨਾਂ ਨਿੱਕੀਆਂ ਜਿੰਦਾਂ ਦੇ ਸੀ ਜਿਗਰੇ ਬੜੇ ਫੌਲਾਦੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ। ਦੱਸੋ ਆਪਣੇ ਆਪ ਕਹਾਣੀ ਚਿਣੇ ਹੋਏ ਬੰਦ ਬੰਦ ਦੀ। ਅੱਜ ਵੀ ਭੁੱਬਾਂ ਮਾਰ ਰੋਂਦੀ ਆ ਚੰਦਰੀ ਕੰਧ ਸਰਹੰਦ ਦੀ, ਚੰਦਰੀ ਕੰਧ ਸਰਹੰਦ ਦੀ। ਨਿਰਮੋਹੀ ਧਰਤੀ ਸੀ ਓਏ, ਉੱਤੋਂ ਮੁਗਲ ਹਕੂਮਤ ਢਾਢੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ, ਬੈਠੀ ਠੰਡੇ ਬੁਰਜ 'ਚ ਦਾਦੀ।